ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਆਜ਼ਾਦ ਭਾਰਤ ਨਿਊਜ਼। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਦੇਖਦੇ ਰਹੋ ਸਾਡੀ ਰਿਪੋਰਟ। ਸਨਾਤਨ ਸੇਵਾ ਸਮਿਤੀ ਨੌਜਵਾਨਾਂ ਨੂੰ ਸੱਭਿਆਚਾਰ ਨਾਲ ਜੋੜੇਗੀ: ਜੋਗਿੰਦਰ। ਅਸੀਂ ਰਾਜ ਭਰ ਦੇ ਮੰਦਰਾਂ ਨੂੰ ਜ਼ਰੂਰੀ ਸਹੂਲਤਾਂ ਪ੍ਰਦਾਨ ਕਰਾਂਗੇ: ਵਰੁਣ ਮਹਿਤਾ। ਸਨਾਤਨ ਸੇਵਾ ਸਮਿਤੀ ਮਾਲਵਾ ਜ਼ੋਨ ਇੱਕ ਦੀ ਮਹੱਤਵਪੂਰਨ ਮੀਟਿੰਗ ਸੁਖਦੇਵ ਸ਼ਰਮਾ ਵੱਲੋਂ ਕੋਟਕਪੂਰਾ ਵਿੱਚ ਆਯੋਜਿਤ ਕੀਤੀ ਗਈ। ਆਮ ਆਦਮੀ ਪਾਰਟੀ ਨਾਲ ਸੰਬੰਧਿਤ ਸਨਾਤਨ ਸੇਵਾ ਸਮਿਤੀ ਪੰਜਾਬ ਮਾਲਵਾ ਜ਼ੋਨ ਇੱਕ ਦੀ ਇੱਕ ਮਹੱਤਵਪੂਰਨ ਮੀਟਿੰਗ ਜ਼ਿਲ੍ਹਾ ਫਰੀਦਕੋਟ ਇੰਚਾਰਜ ਸੁਖਦੇਵ ਸ਼ਰਮਾ ਦੀ ਪ੍ਰਧਾਨਗੀ ਹੇਠ ਕੋਟਕਪੂਰਾ ਦੀ ਸੇਠ ਕੇਦਾਰਨਾਥ ਧਰਮਸ਼ਾਲਾ ਵਿਖੇ ਹੋਈ। ਕਮੇਟੀ ਦੇ ਮਾਲਵਾ ਇੰਚਾਰਜ ਜੋਗਿੰਦਰ ਸ਼ਰਮਾ ਮੋਗਾ ਅਤੇ ਮਾਲਵਾ ਸੰਗਠਨ ਦੇ ਜਨਰਲ ਸਕੱਤਰ ਵਰੁਣ ਮਹਿਤਾ ਲੁਧਿਆਣਾ ਪ੍ਰਮੁੱਖ ਤੌਰ ਤੇ ਹਾਜ਼ਰ ਸਨ। ਸੰਗਠਨ ਦੇ ਜਨਰਲ ਸਕੱਤਰ ਵਰੁਣ ਮਹਿਤਾ ਨੇ ਕਿਹਾ ਕਿ ਆਪਣੇ ਰਾਸ਼ਟਰੀ ਪ੍ਰਧਾਨ ਵਿਜੇ ਸ਼ਰਮਾ ਦੀ ਯੋਗ ਅਗਵਾਈ ਹੇਠ ਸਨਾਤਨ ਸੇਵਾ ਸਮਿਤੀ ਰਾਜ ਭਰ ਦੇ ਸਨਾਤਨਵਾਦੀਆਂ ਨੂੰ ਇਕਜੁੱਟ ਕਰਨ ਲਈ ਯਤਨਸ਼ੀਲ ਹੈ ਅਤੇ ਸ਼ਹਿਰਾਂ ਅਤੇ ਮੁਹੱਲਿਆਂ ਦੇ ਮੰਦਰਾਂ ਨੂੰ ਬੁਨਿਆਦੀ ਸਹੂਲਤਾਂ ਪ੍ਰਦਾਨ ਕਰਨਾ ਇੱਕ ਤਰਜੀਹ ਹੈ। ਉਹਨਾਂ ਅੱਗੇ ਕਿਹਾ ਕਿ ਵੀਹ ਦਸੰਬਰ ਨੂੰ ਆਮ ਆਦਮੀ ਪਾਰਟੀ ਦੇ ਸੂਬਾ ਇੰਚਾਰਜ ਮਨੀਸ਼ ਸਿਸੋਦੀਆ ਨੇ ਸੂਬੇ ਦਾ ਦੌਰਾ ਕੀਤਾ ਸੀ। ਸੂਬੇ ਭਰ ਵਿੱਚ ਹਨੂੰਮਾਨ ਚਾਲੀਸਾ ਪਾਠ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ। ਅੱਜ ਇਸੇ ਤਰ੍ਹਾਂ ਲੁਧਿਆਣਾ ਦੇ ਮੋਗਾ ਵਿੱਚ ਹਫ਼ਤਾਵਾਰੀ ਹਨੂੰਮਾਨ ਚਾਲੀਸਾ ਪਾਠ ਪ੍ਰੋਗਰਾਮ ਆਯੋਜਿਤ ਕੀਤਾ ਜਾ ਰਿਹਾ ਹੈ ਅਤੇ ਯੁਵਾ ਕਮੇਟੀ ਨੂੰ ਸ਼ਾਮਲ ਵੀ ਕੀਤਾ ਜਾ ਰਿਹਾ ਹੈ। ਮਹਿਤਾ ਨੇ ਕਿਹਾ ਕਿ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਹਿੰਦੂ ਭਾਈਚਾਰੇ ਨੂੰ ਸਿਰਫ ਵੋਟ ਬੈਂਕ ਵਜੋਂ ਵਰਤਿਆ ਹੈ, ਪਰ ਕਿਸੇ ਨੇ ਵੀ ਉਹਨਾਂ ਦੇ ਹੱਕ ਵਿੱਚ ਆਵਾਜ਼ ਨਹੀਂ ਉਠਾਈ ਹੈ। ਹਾਲਾਂਕਿ ਆਮ ਆਦਮੀ ਪਾਰਟੀ ਨੇ ਸਾਰੇ ਧਰਮਾਂ ਦਾ ਖੁੱਲ੍ਹ ਕੇ ਸਤਿਕਾਰ ਕੀਤਾ ਹੈ ਅਤੇ ਹਿੰਦੂ ਭਾਈਚਾਰੇ ਦੀਆਂ ਭਾਵਨਾਵਾਂ ਦਾ ਸਨਮਾਨ ਕੀਤਾ ਹੈ। ਮਾਲਵਾ ਜ਼ੋਨ ਇੰਚਾਰਜ ਸ੍ਰੀ ਜੋਗਿੰਦਰ ਸ਼ਰਮਾ ਮੋਗਾ ਨੇ ਕਿਹਾ ਕਿ ਸਨਾਤਨ ਸੇਵਾ ਸਮਿਤੀ ਲੋੜਵੰਦਾਂ ਦੀ ਸੇਵਾ ਲਈ ਨਿਸਵਾਰਥ ਕੰਮ ਕਰ ਰਹੀ ਹੈ ਅਤੇ ਸੂਬੇ ਭਰ ਵਿੱਚ ਸਮਾਜਿਕ ਅਤੇ ਧਾਰਮਿਕ ਸੰਗਠਨਾਂ ਨੂੰ ਜੋੜ ਕੇ ਸਨਾਤਨ ਸੱਭਿਆਚਾਰ ਨੂੰ ਉਤਸ਼ਾਹਿਤ ਕਰਨ ਲਈ ਕੰਮ ਕਰ ਰਹੀ ਹੈ। ਜੋਗਿੰਦਰ ਸ਼ਰਮਾ ਨੇ ਇਹ ਵੀ ਕਿਹਾ ਕਿ ਗਊ ਦੀ ਰੱਖਿਆ ਲਈ ਜਲਦੀ ਹੀ ਇੱਕ ਠੋਸ ਨੀਤੀ ਬਣਾਈ ਜਾਵੇਗੀ। ਇਸ ਮੌਕੇ ਕਮੇਟੀ ਦੇ ਫਰੀਦਕੋਟ ਜ਼ਿਲ੍ਹਾ ਸਕੱਤਰ ਪੰਡਿਤ ਵੇਦ ਪ੍ਰਕਾਸ਼, ਕੋਟਕਪੂਰਾ ਇੰਚਾਰਜ ਲਵਦੀਪ ਸ਼ਰਮਾ, ਡਿਪਟੀ ਇੰਚਾਰਜ ਸੰਦੀਪ ਕੁਮਾਰ, ਕੋਆਰਡੀਨੇਟਰ ਵਿਸ਼ਾਲ ਸ਼ਰਮਾ, ਧਾਰਮਿਕ ਪ੍ਰਚਾਰਕ ਵਿਜੇ ਮਿੱਤਲ, ਰਿੰਕਲ ਗੁਪਤਾ, ਮੈਂਬਰ ਜਤਨ ਬਾਂਸਲ, ਅਨਿਲ ਸ਼ਰਮਾ, ਗਗਨ ਮਿਸ਼ਰਾ ਅਤੇ ਮਨੋਜ ਸ਼ਰਮਾ ਨੂੰ ਮੈਂਬਰ ਨਿਯੁਕਤ ਕੀਤਾ ਗਿਆ। ਜ਼ਿਲ੍ਹਾ ਹਨੂੰਮਾਨ ਕਮੇਟੀ ਇੰਚਾਰਜ ਰੁਪਿੰਦਰ ਕੌਰ, ਸਕੱਤਰ ਇੰਚਾਰਜ ਰਮੇਸ਼ ਕੁਮਾਰ, ਹਲਕਾ ਉਪ ਇੰਚਾਰਜ ਅਸ਼ੋਕ ਕੁਮਾਰ, ਨਰਿੰਦਰ ਸੋਢੀ, ਧਾਰਮਿਕ ਪ੍ਰਚਾਰਕ ਮੁਕੇਸ਼ ਸ਼ਰਮਾ, ਸੰਨੀ ਕੁਮਾਰ ਅਤੇ ਹੋਰ ਵੀ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਦੇਖਦੇ ਰਹੋ ਸਾਡੀ ਰਿਪੋਰਟ। ਮਿਲੀ ਜਾਣਕਾਰੀ ਮੁਤਾਬਕ ਇਸ ਤੋਂ ਇਲਾਵਾ ਸਨਾਤਨ ਸੇਵਾ ਸਮਿਤੀ ਪੰਜਾਬ ਦੀ ਜ਼ਿਲ੍ਹਾ ਫਰੀਦਕੋਟ ਇਕਾਈ ਦੀ ਇੱਕ ਮੀਟਿੰਗ ਡੀਸੀ ਫਰੀਦਕੋਟ ਅਤੇ ਐਸਐਸਪੀ ਫਰੀਦਕੋਟ ਜੀ ਨਾਲ ਇੱਕ ਵਿਸ਼ੇਸ਼ ਤੌਰ ਤੇ ਕੀਤੀ ਜਾਵੇਗੀ, ਜਿਸ ਵਿੱਚ ਜੋ ਗਊਆਂ ਬਾਹਰ ਫਿਰਦੀਆਂ ਨੇ, ਗਊਸ਼ਾਲਾਵਾਂ ਦੇ ਅੰਦਰ ਜੋ ਨਜ਼ਰ ਨਹੀਂ ਆਉਂਦੀਆਂ, ਬਾਹਰ ਜੋ ਬਿਨਾਂ ਦੁੱਧ ਦੇਣ ਵਾਲੀਆਂ ਗਊਆਂ ਫਿਰਦੀਆਂ ਨੇ ਤੇ ਨਾਲ ਜੋ ਨੰਦੀ ਮਹਾਰਾਜ ਜੋ ਐਕਸੀਡੈਂਟਾਂ ਦੇ ਕਾਰਨ ਬਣਦੇ ਨੇ, ਉਹਨਾਂ ਦੇ ਵੀ ਵਿਸ਼ੇਸ਼ ਕਦਮ ਚੁੱਕਣ ਲਈ ਇੱਕ ਮੀਟਿੰਗ ਕੀਤੀ ਜਾਵੇਗੀ, ਜਿਸ ਤੋਂ ਬਾਅਦ ਉਹਨਾਂ ਦਾ ਐਕਸ਼ਨ ਇਹ ਦੇਖਣ ਲਾਇਕ ਹੋਵੇਗਾ। ਦੇਖਦੇ ਰਹੋ ਸਾਡੀ ਜਾਣਕਾਰੀ। ਮੈਂ ਰੋਹਿਤ ਆਜ਼ਾਦ, ਕੋਟਕਪੂਰਾ।
ਚਲ ਇਸ ਸੰਗਠਨ ਦੇ ਪ੍ਰਧਾਨ ਜੀ ਆਪਣੇ ਵਰੁਣ ਮਹਿਤਾ ਜੀ ਤੇ ਜੋਗਿੰਦਰਪਾਲ ਸ਼ਰਮਾ ਜੀ ਆਪਣੇ ਪ੍ਰਧਾਨ ਆਪਣੇ ਕੋਟਕਪੂਰਾ ਦੇ ਪਹੁੰਚੇ ਹੈ। ਪਹਿਲਾਂ ਤਾਂ ਸਾਰਿਆਂ ਨੂੰ ਇੱਥੇ ਆਉਣ ਦੇ ਜੀ ਆਇਆਂ ਨੂੰ ਅਸੀਂ ਨਿੱਘਾ ਸਵਾਗਤ ਕਰਦੇ ਹਾਂ। ਦੂਸਰੀ ਗੱਲ ਇਹ ਹੈ ਜੀ, ਦੇਖੋ, ਅਸੀਂ ਜਿੱਥੇ ਵੀ ਲੋਕ ਇੱਥੇ ਪਹੁੰਚੇ ਹੈ, ਮੈਂ ਸਾਰਿਆਂ ਦਾ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਆਪਣੇ ਕੀਮਤੀ ਸਮੇਂ ਦੇ ਵਿੱਚੋਂ ਵਰੁਣ ਮਹਿਤਾ ਜੀ ਨੇ, ਜੋਗਿੰਦਰਪਾਲ ਸ਼ਰਮਾ ਜੀ ਨੇ ਸਾਡੇ ਕੋਲ ਪਹੁੰਚੇ, ਇਹਦੇ ਵਾਸਤੇ ਮੈਂ ਵਾਰ-ਵਾਰ ਉਹਨਾਂ ਦਾ ਕੋਟੀ-ਕੋਟੀ ਧੰਨਵਾਦ ਕਰਦਾ। ਤੇ ਮੈਂ ਆਪਣੇ ਰਾਸ਼ਟਰੀ ਪ੍ਰਧਾਨ ਸ਼੍ਰੀ ਵਿਜੇ ਸ਼ਰਮਾ ਜੀ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਸਾਡੇ ਵਾਸਤੇ ਇੰਨਾ ਕੁਝ ਸੋਚਿਆ ਕਿ ਹਿੰਦੂਆਂ ਦੇ ਵਾਸਤੇ ਅਸੀਂ ਕੀ ਕੁਝ ਕਰ ਸਕਦੇ ਹਾਂ। ਉਹਦੇ ਵਾਸਤੇ ਉਹਨਾਂ ਨੇ ਇੱਕ ਸੰਗਠਨ ਬਣਾਇਆ, ਜਿਹਦਾ ਨਾਮ ਉਹਨਾਂ ਨੇ ਰੱਖਿਆ ਜੀ ਸਨਾਤਨ ਸੇਵਾ ਸਮਿਤੀ, ਜੋ ਕਿ ਆਪਣੇ ਹਿੰਦੂਆਂ ਵਾਸਤੇ ਵੱਧ ਚੜ੍ਹ ਕੇ ਅੱਗੇ ਤੋਂ ਅੱਗੇ ਜੋ ਵੀ ਅਸੀਂ ਕਾਰਜ ਕਰ ਸਕਦੇ ਹਾਂ, ਉਹਨਾਂ ਦੇ ਵਾਸਤੇ ਉਹਨਾਂ ਅਲੱਗ-ਅਲੱਗ ਏਰੀਆ ਦੇ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਟੀਮਾਂ ਬਣਾਈਆਂ। ਤੇ ਅਸੀਂ ਵਰੁਣ ਮਹਿਤਾ ਜੀ ਨਾਲ ਬੇਨਤੀ ਕਰਦੇ ਹਾਂ ਕਿ ਇਹਦੇ ਵਾਸਤੇ ਉਹ ਕੁਛ ਆਪਣੇ ਪ੍ਰਵਚਨ।
ਪੁਰਸ਼ੋਤਮ ਸਿਆਵਰ ਰਾਮਚੰਦਰ ਮਹਾਰਾਜ ਕੀ ਜੈ। ਮੈਂ ਸਭ ਤੋਂ ਪਹਿਲਾਂ ਤਾਂ ਅੱਜ ਇਸ ਜਗ੍ਹਾ ਤੇ ਆਉਣ ਤੇ ਆਦਰਨੀय ਸੁਖਦੇਵ ਪੰਡਿਤ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਦੇ ਕਰਕੇ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ। ਉਸ ਤੋਂ ਬਾਅਦ ਸਾਡੇ ਸਨਾਤਨ ਸੇਵਾ ਸਮਿਤੀ ਪੰਜਾਬ ਦੇ ਮਾਲਵਾ ਜ਼ੋਨ ਇੱਕ ਦੇ ਇੰਚਾਰਜ ਮੇਰੇ ਵੱਡੇ ਵੀਰ ਜੋਗਿੰਦਰ ਸ਼ਰਮਾ ਜੀ ਔਰ ਮੇਰੇ ਨਾਲ ਸਾਡੇ ਲੁਧਿਆਣੇ ਤੋਂ ਸ਼੍ਰੀ ਹਨੂਮਾਨ ਪ੍ਰਚਾਰ ਸਮਿਤੀ ਦੀ ਜਿਹੜੇ ਅਧਿਅਕਸ਼ ਨੇ ਮੇਰੀ ਛੋਟੀ ਭੈਣ ਰੁਪਿੰਦਰ ਕੌਰ ਜੀ ਔਰ ਤੇ ਬਾਕੀ ਸਮੁੱਚੀ ਟੀਮ ਜਿਹੜੀ ਮੋਗੇ ਤੋਂ ਆਈ ਹੋਈ ਹੈ, ਸਾਰੇ ਮੇਰੇ ਉਹ ਸਤਿਕਾਰਯੋਗ ਸਾਥੀ ਨੇ। ਦੋਸਤੋ, ਬੇਸ਼ੱਕ ਗਿਣਤੀ ਦੇ ਵਿੱਚ ਅਸੀਂ ਕੁਝ ਲੋਕ ਬੈਠੇ ਹਾਂ, ਲੇਕਿਨ ਹਮੇਸ਼ਾ ਜਦੋਂ ਕਾਰਵਾਂ ਚੱਲਦਾ ਹੈ ਨਾ, ਤੇ ਕੁਝ ਕਹਿੰਦੇ ਆ ਨਾ ਵੀ ਇਕਾਈ ਤੇ ਚੱਲਦਾ ਤੇ ਇਕਾਈ ਤੋਂ ਹੀ ਦਹਾਈ ਸੈਂਕੜਿਆਂ ਤੇ ਉਹ ਜਾ ਕੇ ਪਹੁੰਚਦਾ ਵਾ। ਜਿਹੜੀ ਜਿਹੜੀ ਸੰਸਥਾ, ਜਿਹੜੇ ਸੰਗਠਨ, ਜਿਹੜੇ ਕਾਰਜਕ੍ਰਮ ਸ਼ੁਰੂ ਤੋਂ ਸੈਂਕੜਾਂ ਤੇ ਹੁੰਦੇ ਆ ਨਾ, ਤੇ ਮੈਂ ਬੜੀ ਜਲਦੀ ਛੇ ਮਹੀਨੇ ਸਾਲ 'ਚ ਹੀ ਉਹਨਾਂ ਨੂੰ ਇਕਾਈਆਂ ਤੇ ਆਂਦੇ ਦੇਖਿਆ। ਪਰ ਸਨਾਤਨ ਸੇਵਾ ਸਮਿਤੀ, ਜੋ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਭਾਰੀ ਪਰਮ ਆਦਰਨੀय ਸਤਿਕਾਰਯੋਗ ਔਰ ਸਿੱਖਿਆ ਕ੍ਰਾਂਤੀ ਸਿੱਖਿਆ ਜਗਤ ਦੇ ਮੁਖੀ ਸ਼੍ਰੀ ਮਨੀਸ਼ ਸਿਸੋਦੀਆ ਜੀ ਦੀ ਅਗਵਾਈ ਦੇ ਵਿੱਚ ਚੱਲ ਰਿਹਾ। ਮਨੀਸ਼ ਸਿਸੋਦੀਆ ਜੀ ਤੋਂ ਬਾਅਦ ਉਹਨਾਂ ਦੇ ਨਾਲ ਸਾਡੇ ਪੰਜਾਬ ਸਰਕਾਰ ਦੇ ਮਾਲ ਸੱਭਿਆਚਾਰ ਮੰਚ ਦੇ ਇੰਚਾਰਜ, ਸੱਭਿਆਚਾਰ ਵਿਭਾਗ ਦੇ ਜਿਹੜੇ ਸਾਡੇ ਇੰਚਾਰਜ ਨੇ ਦੀਪਕ ਵਾਲੀ ਜੀ, ਉਹਨਾਂ ਦੀ ਰਹਿਨੁਮਾਈ ਦੇ ਹੱਥ ਦੀਪਕ ਬਾਲੀ ਜੀ ਦੇ ਨਾਲ, ਉਸ ਤੋਂ ਬਾਅਦ ਉਹਨਾਂ ਦੇ ਨਾਲ ਸਾਡੇ ਸਨਾਤਨ ਸੇਵਾ ਸਮਿਤੀ ਦੇ ਰਾਸ਼ਟਰੀ ਪ੍ਰਮੁੱਖ ਸ਼੍ਰੀ ਵਿਜੇ ਸ਼ਰਮਾ ਜੀ ਦੀ ਯੋਗ ਅਗਵਾਈ ਦੇ ਵਿੱਚ। ਮੈਂ ਤੁਹਾਡੇ ਨਾਲ ਦੋ ਮਿੰਟ ਦਾ ਸਮਾਂ ਲਾਂਗਾ, ਕਿਉਂਕਿ ਮੈਂ ਥੋੜੀ ਹੋਰ ਸੋਚਦਾ, ਮੈਂ ਐਵੇਂ ਤੁਹਾਡਾ, ਤੁਸੀਂ ਲੋਕ ਅੱਜ ਸੰਡੇ ਦੇ ਦਿਨ ਆਪਣੇ ਘਰਾਂ ਚੋਂ ਟਾਈਮ ਕੱਢ ਕੇ ਆਏ ਹੋ। ਅੱਜ ਸਰਦੀ ਦਾ ਮੌਸਮ ਚੱਲ ਰਿਹਾ, ਇਹ ਮੌਸਮ ਹੁੰਦਾ ਪਰਿਵਾਰ ਨੂੰ ਟਾਈਮ ਦੇਣ ਦਾ ਜਾਂ ਕਿਤੇ ਘੁੰਮਣ ਦਾ ਕਿਸੇ ਦਾ, ਪਰ ਤੁਸੀਂ ਲੋਕਾਂ ਨੇ ਆਪਣਾ ਸਮਾਂ ਦਿੱਤਾ, ਤੁਹਾਡੇ ਲਈ ਤਹਿ ਦਿਲੋਂ ਰਿਣੀ ਆ ਤੁਹਾਡੇ, ਕਿਉਂਕਿ ਅਸੀਂ ਤੁਹਾਨੂੰ ਕੁਝ ਦੇ ਨਹੀਂ ਰਹੇ, ਠੀਕ ਹੈ ਕਿ ਨਹੀਂ? ਅਸੀਂ ਦੇ ਨਹੀਂ ਰਹੇ, ਇੱਕ ਪਿਆਰ ਤੇ ਸਹਿਯੋਗ ਤੁਹਾਡੇ ਤੋਂ ਚਾਹ ਰਹੇ ਹਾਂ। ਔਰ ਇੰਨੀ ਜ਼ਰੂਰ ਆਸ ਕਰਦੇ, ਵਾਅਦਾ ਕਰਦਾ ਕਿ ਜੇ ਤੁਸੀਂ ਦਸ ਪਰਸੈਂਟ ਪਿਆਰ ਸਾਡੇ ਨਾਲ ਸਹਿਯੋਗ ਕਰੋਗੇ, ਉਹ ਦਸ ਪਰਸੈਂਟ ਦਾ ਦੋ ਸੌ ਪਰਸੈਂਟ ਮੋੜਨ ਦਾ ਤਾਂ ਅਸੀਂ ਜ਼ਿੰਮਾ ਲੈ ਸਕਦੇ ਹਾਂ, ਉਸ ਤੋਂ ਘੱਟ ਨਹੀਂ ਹੋਏਗਾ।
ਦਾ ਜਿਹੜਾ ਨਾਰਾ, ਤੇ ਆਪਾਂ ਚਾਹੇ ਚਾਰ ਬੈਠੇ, ਚਾਹੇ ਦਸ ਬੈਠੇ, ਚਾਹੇ ਪੰਜਾਹ ਬੈਠੇ ਆ, ਪਹਿਲਾਂ ਜਿਹੜੀ ਆ ਗੂੰਜ ਆ ਜੈਕਾਰੇ ਦੀ, ਉਹ ਆਪਾਂ ਨੂੰ ਮਜ਼ਬੂਤ ਕਰਕੇ ਤੇ ਪੂਰੇ ਵਧੀਆ ਜੋਸ਼ ਦੇ ਨਾਲ ਇੱਕ ਜੈਕਾਰਾ ਲਾ ਦਈਏ, ਤਾਂ ਜੋ ਆਪਣੇ ਬੈਠੇ ਇੱਥੋਂ ਬਾਹਰ ਤੱਕ ਆਵਾਜ਼ ਜਾਵੇ ਤੇ ਸਭ ਨੂੰ ਪਤਾ ਲੱਗੇ ਕਿ ਇੱਥੇ ਸਨਾਤਨੀ ਇਕੱਠੇ ਹੋਏ ਆ। ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ, ਜੈ ਸਿਆ ਰਾਮ, ਜੈ ਜੈ ਸਿਆ ਰਾਮ। ਇੱਥੇ ਆਏ ਹੋਏ ਸਾਰੇ ਹੀ ਸਨਾਤਨੀ ਧਰਮ ਪ੍ਰੇਮੀਆਂ ਨੂੰ ਮੇਰੇ ਜੋਗਿੰਦਰਪਾਲ ਸ਼ਰਮਾ ਵੱਲੋਂ, ਸਮੁੱਚੀ ਟੀਮ ਦੇ ਵੱਲੋਂ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਸਾਡੇ ਮਾਲਵਾ ਜ਼ੋਨ ਦੇ ਮਹਾਸਚਿਵ ਜਿਹੜੀ ਗੱਲਾਂ ਇਹਨਾਂ ਨੇ ਕਹੀਆਂ, ਬਹੁਤ ਹੀ ਵਜ਼ਨਦਾਰ ਆ ਇਹਨਾਂ ਦੀਆਂ ਗੱਲਾਂ, ਜੋ ਸਰਕਾਰ ਦੇ ਵਿੱਚ, ਕਿਉਂਕਿ ਇਹ ਕਾਫੀ ਲੰਬੇ ਸਮੇਂ ਤੋਂ ਸਰਕਾਰ ਦੇ ਨਾਲ ਤੇ ਸਨਾਤਨ ਦੀ ਸੇਵਾ ਕਰਦੇ ਆ ਰਹੇ ਨੇ। ਅਸੀਂ ਇੱਕ ਹੀ ਪ੍ਰਣ ਲੈ ਕੇ ਤੁਰੇ ਆ ਸਨਾਤਨ ਸੇਵਾ ਸਮਿਤੀ ਵੱਲੋਂ ਕਿ ਜਿੰਨੇ ਸਾਡੀ ਜ਼ਿੰਦਗੀ ਦੇ ਸਾਹ ਰਹਿ ਗਏ ਆ, ਉਹ ਅਸੀਂ ਸਨਾਤਨ ਦੀ ਸੇਵਾ ਦੇ ਵਾਸਤੇ ਲਗਾਵਾਂਗੇ। ਜਿੰਨੇ ਲਗਾ ਚੁੱਕੇ ਆ ਉਹ, ਤੇ ਜਿੰਨੇ ਸਾਡੇ ਸਵਾਸ ਰਹਿ ਗਏ ਆ, ਉਹ ਸਦਾ ਹੀ ਸਨਾਤਨ ਦੀ ਸੇਵਾ ਦੇ ਵਾਸਤੇ ਰਹਿਣਗੇ। ਤੇ ਸਨਾਤਨ ਸੇਵਾ ਸਮਿਤੀ ਦੇ ਵੱਲੋਂ ਸਾਡੇ ਪੰਡਿਤ ਸੁਖਦੇਵ ਸ਼ਰਮਾ ਜੀ ਨੂੰ ਅਸੀਂ ਫਰੀਦਕੋਟ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਹੋਇਆ ਵਾ। ਇਹਨਾਂ ਦੇ ਨਾਲ ਅੱਜ ਅਸੀਂ ਇਹ ਕੋਟਕਪੂਰਾ ਦੇ ਵਿੱਚ ਪ੍ਰਧਾਨ ਲਗਾ ਕੇ ਜਾਵਾਂਗੇ। ਤੇ ਇਹਨਾਂ ਦੀ ਬੜੀ ਹੀ ਸੋਚ ਤੇ ਇਹਨਾਂ ਦੀ ਜਦੋਂ ਅਸੀਂ ਲਗਨ ਦੇਖੀ ਸਨਾਤਨ ਦੇ ਵਾਸਤੇ, ਕਿ ਇਹਨਾਂ ਦੀ ਜਦੋਂ ਵੀ ਕੋਈ ਤੇ ਮੀਟਿੰਗ ਸਾਡੀ ਹੋਣੀ, ਇਹਨਾਂ ਨੇ ਚਾਹੇ ਕੋਈ ਇਹਨਾਂ ਦੇ ਨਾਲ ਆ ਰਿਹਾ ਨਹੀਂ ਆ ਰਿਹਾ, ਪਰ ਇਹ ਹਮੇਸ਼ਾ ਹੀ ਸਨਾਤਨ ਦੇ ਵਾਸਤੇ ਉੱਥੇ ਜਾ ਕੇ ਖੜੇ ਆ।
ਤੇ ਸ਼ੁਰੂ ਕੀਤਾ, ਲੜੀਵਾਰ ਸ਼ੁਰੂ ਕੀਤਾ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਨਿਵੇਦਨ ਕਰਦੀ ਹਾਂ ਕਿ ਅਸੀਂ ਆਪਣੇ ਧਰਮ ਤੋਂ, ਆਪਣੇ ਸੰਸਕਾਰਾਂ ਤੋਂ ਕਿਤੇ ਨਾ ਕਿਤੇ ਬੇਮੁਖ ਹੁੰਦੇ ਜਾ ਰਹੇ ਹਾਂ। ਸਾਡੇ ਬੱਚੇ ਸਾਡੇ ਸਨਾਤਨ ਤੋਂ, ਸਾਡੀ ਸੰਸਕ੍ਰਿਤੀ ਤੋਂ ਦੂਰ ਹੁੰਦੇ ਜਾ ਰਹੇ ਨੇ ਤੇ ਅਸੀਂ ਇਸ ਲੜੀਵਾਰ ਜਾਪ ਦੀ ਇਸ ਸ਼ੁਰੂਆਤ ਨੂੰ ਇਸ ਤਰੀਕੇ ਦੇ ਨਾਲ ਅੱਗੇ ਲੈ ਕੇ ਚੱਲੀਏ ਤਾਂ ਜੋ ਸਾਡੇ ਬੱਚਿਆਂ ਦੇ ਵਿੱਚ, ਸਾਡੇ ਯੁਵਾ ਵਰਗ ਦੇ ਵਿੱਚ ਆਪਣੇ ਧਰਮ ਦੇ ਪ੍ਰਤੀ ਪ੍ਰਚਾਰ ਹੋਵੇ, ਆਪਣੀਆਂ ਵੇਦ ਪਾਠ ਗ੍ਰੰਥਾਂ ਦੇ ਨਾਲ ਅਵਗਤ ਕਰਾਇਆ ਜਾਵੇ, ਆਪਣੇ ਬੱਚਿਆਂ ਨੂੰ ਸੰਸਕ੍ਰਿਤੀ ਦਾ ਗਿਆਨ ਕਰਾਇਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜੋ ਸਨਾਤਨ ਧਰਮ ਹੈ, ਅਸੀਂ ਇਸ ਸਨਾਤਨ ਨੂੰ ਇਸ ਤਰੀਕੇ ਦੇ ਨਾਲ ਮਜ਼ਬੂਤ ਕਰੀਏ ਕਿ ਸਾਡੇ ਸਨਾਤਨ ਦੇ ਉੱਪਰ ਆ ਕੇ ਕਿਸੇ ਵੀ ਤਰੀਕੇ ਦਾ ਕੋਈ ਵੀ ਐਸਾ ਸਾਡੇ ਵਿੱਚ ਕੋਈ ਵੀ ਐਸੇ ਤਰੀਕੇ ਦੀ ਕੋਈ ਪਾੜ, ਕੋਈ ਐਸਾ ਮਨਮੁਟਾਵ ਨਾ ਰਵੇ। ਸਾਡੇ ਬੱਚਿਆਂ ਦੇ ਵਿੱਚ ਇੱਕ ਹਮੇਸ਼ਾ ਇੱਕ ਜੋਸ਼ ਰਵੇ, ਤਾਂ ਜੋ ਉਹ ਸਾਡੇ ਅੱਗੇ ਇਸ ਧਰਮ ਨੂੰ, ਇਸ ਸੰਸਕਾਰਾਂ ਨੂੰ, ਇਸ ਸਨਾਤਨ ਨੂੰ ਅੱਗੇ ਲੈ ਕੇ ਜਾਣ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਹਰ ਇਸ ਸ਼ਨੀਵਾਰ ਦੀ ਲੜੀਵਾਰ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਘਰ ਘਰ ਦੇ ਵਿੱਚ ਇਸ ਜਾਪ ਦਾ ਅਸੀਂ ਦੇਖੋ ਮੰਦਰਾਂ ਦੇ ਵਿੱਚ ਤਾਂ ਸ਼ੁਰੂ ਕਰ ਹੀ ਦਿੱਤਾ ਹੈ, ਪਰ ਮੈਂ ਤੁਹਾਡੇ ਸਾਰਿਆਂ ਦੇ ਅੱਗੇ ਬੇਨਤੀ ਕਰਦੀ ਹਾਂ ਕਿ ਮੇਰੀਆਂ ਘਰ ਦੇ ਵਿੱਚ ਬੈਠੀਆਂ ਹੋਈਆਂ ਭੈਣਾਂ ਵੀ ਨੇ, ਉਹਨਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਉਹ ਘਰ ਦੇ ਵਿੱਚੋਂ ਕਿਉਂ ਨਹੀਂ ਸ਼ੁਰੂਆਤ ਕਰ ਸਕਦੇ। ਅਸੀਂ ਮੰਦਿਰ ਦੇ ਵਿੱਚ ਜਾ ਕੇ ਇਕੱਠ ਕਰਕੇ ਤਾਂ ਅਸੀਂ ਕਰਾਂਗੇ, ਉਹ ਤਾਂ ਜੋ ਆਪਾਂ ਕਰ ਹੀ ਰਹੇ ਹਾਂ, ਪਰ ਆਪਾਂ ਹਰ ਨੇਕ ਕੰਮ ਦੀ ਸ਼ੁਰੂਆਤ ਅਸੀਂ ਆਪਣੇ ਘਰ ਤੋਂ ਕਰ ਸਕਦੇ ਹਾਂ। ਤੇ ਅਸੀਂ ਕੋਸ਼ਿਸ਼ ਕਰੀਏ ਹਫ਼ਤੇ ਦੇ ਵਿੱਚ ਅਗਰ ਆਪਾਂ ਸੱਤ ਦਿਨ ਨਹੀਂ ਕਰ ਸਕਦੇ ਤਾਂ ਆਪਾਂ ਇੱਕ ਦਿਨ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਇਕੱਠਾ ਕਰਕੇ ਅਸੀਂ ਹਨੂਮਾਨ ਚਾਲੀਸਾ ਦਾ ਜਾਪ ਕਰੀਏ ਤੇ ਆਪਣੇ ਪਰਿਵਾਰ ਨੂੰ ਸੁੱਖ ਸਮਰਿੱਧੀ ਵਾਲੇ ਪਾਸੇ ਨੂੰ ਲੈ ਕੇ ਜਾਈਏ। ਧੰਨਵਾਦ ਜੀ।
ਹਾਂਜੀ ਸਰ, ਕੀ ਨਾਮ ਹੈ ਸਰ ਆਪਣਾ?
ਵਰੁਣ ਮਹਿਤਾ, ਸੰਗਠਨ ਮਹਾਸਚਿਵ, ਮਾਲਵਾ ਜ਼ੋਨ ਇੱਕ।
ਅੱਜ ਜ਼ਿਲ੍ਹਾ ਫਰੀਦਕੋਟ ਦੇ ਸ਼ਹਿਰ ਕੋਟਕਪੂਰਾ ਦੇ ਜੋ ਸੇਠ ਕੇਦਾਰਨਾਥ ਧਰਮਸ਼ਾਲਾ, ਅੱਜ ਤੁਸੀਂ ਇੱਥੇ ਪਹੁੰਚੇ ਹੋ। ਸਨਾਤਨ ਸੇਵਾ ਸਮਿਤੀ ਪੰਜਾਬ ਦੇ ਬੈਨਰ ਥੱਲੇ ਅੱਜ ਮੀਟਿੰਗ ਕੀਤੀ ਹੈ, ਇਕੱਠ ਕੀਤਾ, ਕੋਟਕਪੂਰਾ ਦੇ ਹਿੰਦੂਆਂ ਨੂੰ ਜੋੜਿਆ। ਕੀ ਕਹਿਣਾ ਇਸ ਮੌਕੇ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਅੰਗਰੇਜ਼ੀ ਨਵ ਵਰਸ਼, ਜਿਹੜਾ ਇੰਗਲਿਸ਼ ਨਵ ਵਰਸ਼ ਹੈ, ਉਹਦੇ ਤੇ ਸਾਰੇ ਸਰੋਤਿਆਂ ਨੂੰ ਜਿਹੜੇ ਤੁਹਾਡੇ ਰਾਹੀਂ ਦੇਖ ਰਹੇ ਆ, ਬਹੁਤ ਬਹੁਤ ਮੁਬਾਰਕਬਾਦ। ਔਰ ਸਭ ਤੋਂ ਵੱਡੀ ਮੁਬਾਰਕਬਾਦ ਦੇ ਹੱਕਦਾਰ ਨੇ ਸਾਡੇ ਪੰਡਿਤ ਸੁਖਦੇਵ ਸ਼ਰਮਾ ਜੀ, ਜਿਨ੍ਹਾਂ ਨੇ ਜਿਹੜੇ ਕਿ ਸਾਡੇ ਫਰੀਦਕੋਟ ਦੇ ਜ਼ਿਲ੍ਹਾ ਇੰਚਾਰਜ ਨੇ, ਅੱਜ ਹਲਕਾ ਕੋਟਕਪੂਰਾ ਦੇ ਵਿੱਚ ਉਹਨਾਂ ਨੇ ਮੀਟਿੰਗ ਰੱਖੀ, ਜਿੱਥੇ ਸਾਡੇ ਮਾਲਵਾ ਜ਼ੋਨ ਇੱਕ ਦੇ ਇੰਚਾਰਜ ਮੁੱਖ ਤੌਰ ਤੇ ਜੋਗਿੰਦਰ ਸ਼ਰਮਾ ਜੀ ਨੇ ਪਹੁੰਚ ਕੇ ਨਿਯੁਕਤੀ ਪੱਤਰ ਵੰਡੇ। ਸਾਡੇ ਲੁਧਿਆਣਾ ਤੋਂ ਸ਼੍ਰੀ ਹਨੂਮਾਨ ਪ੍ਰਚਾਰ ਸੇਵਾ ਸਮਿਤੀ ਦੇ ਅਧਿਅਕਸ਼ ਮੇਰੀ ਛੋਟੀ ਭੈਣ ਰੁਪਿੰਦਰ ਕੌਰ ਜੀ, ਸ਼ਰਮਾ ਜੀ, ਸਾਰੀ ਟੀਮ, ਮੋਗੇ ਤੋਂ ਆਏ ਹੋਏ ਸਾਡੇ ਬੜੇ ਅਹੁਦੇਦਾਰ ਸਾਹਿਬਾਨ। ਦੇਖੋ, ਸਨਾਤਨ ਦੇ ਪ੍ਰਚਾਰ ਪ੍ਰਸਾਰ ਲਈ ਸਾਡੇ ਰਾਸ਼ਟਰੀ ਪ੍ਰਮੁੱਖ ਸ਼੍ਰੀ ਵਿਜੇ ਸ਼ਰਮਾ ਜੀ ਦੇ ਨਿਰਦੇਸ਼ਾਂ ਤੇ ਪੰਜਾਬ ਭਰ ਦੇ ਜ਼ਿਲ੍ਹਿਆਂ ਤੇ ਬਲਾਕ ਤੇ ਜਾ ਕੇ ਅਸੀਂ ਜਿਹੜੀ ਯੁਵਾ ਪੀੜ੍ਹੀ ਆ ਉਹਨੂੰ ਸਨਾਤਨ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਸਨਾਤਨ ਦੇ ਪ੍ਰਚਾਰ ਪ੍ਰਸਾਰ ਲਈ ਜੋ ਸਾਡੀ ਬਣਦੀ ਡਿਊਟੀ ਆ ਉਹਨੂੰ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਕਿਵੇਂ ਤੁਹਾਨੂੰ ਲੱਗਿਆ ਵੀ ਇਹ ਸਮਿਤੀ ਦਾ ਜਿਹੜਾ ਨਿਰਮਾਣ ਹੋਣਾ ਚਾਹੀਦਾ, ਅੱਗੇ ਆਉਣਾ ਚਾਹੀਦਾ, ਕਿਵੇਂ ਮਤਲਬ?
ਦੇਖੋ, ਪੰਜਾਬ ਦੇ ਅੰਦਰ ਇਸ ਟਾਈਮ ਚਾਰ ਦਰਜਨ ਤੋਂ ਵੱਧ ਐਸੇ ਸੰਗਠਨ ਨੇ ਜਿਹੜੇ ਆਪਣੇ ਆਪ ਨੂੰ ਹਿੰਦੂ ਸਮਾਜ ਦੀ ਅਗਵਾਈ ਕਰਨ ਦੀ ਗੱਲ ਕਹਿੰਦੇ ਆ, ਔਰ ਹਰੇਕ ਦਾ ਵਚਨ ਕੀ ਹੁੰਦਾ ਹੈ, ਉਦਘੋਸ਼ ਕੀ ਹੁੰਦਾ ਹੈ ਕਿ ਸਨਾਤਨੀ ਏਕਤਾ ਤੇ ਲੋਕਾਂ ਨੂੰ ਜੋੜ ਰਹੇ ਆ, ਧਰਮ ਦਾ ਪ੍ਰਚਾਰ ਕਰ ਰਹੇ ਆ। ਨਾ ਤਾਂ ਕਿਤੇ ਧਰਮ ਦਾ ਪ੍ਰਚਾਰ ਨਜ਼ਰ ਆ ਰਿਹਾ, ਨਾ ਸਨਾਤਨੀ ਏਕਤਾ ਨਜ਼ਰ ਆ ਰਹੀ ਹੈ। ਜਿਹੜੇ ਛੇ ਤੋਂ ਸੱਠ ਬਣ ਗਏ, ਉਹਨਾਂ ਨੇ ਕੀ ਸਨਾਤਨੀ ਏਕਤਾ ਜੋੜਨੀ? ਔਰ ਹਰ ਬੰਦਾ ਆਪਣੇ ਆਪ ਨੂੰ ਕੌਮੀ ਚੇਅਰਮੈਨ, ਪੰਜਾਬ ਦਾ ਚੇਅਰਮੈਨ ਕਹਿੰਦਾ ਹੈ। ਜਿਹੜਾ ਜ਼ਿਲ੍ਹੇ ਦਾ ਚੇਅਰਮੈਨ ਕਹਿੰਦਾ ਉਹਨੂੰ ਸ਼ਹਿਰ ਦੇ ਵਾਰਡਾਂ ਦਾ ਨਹੀਂ ਪਤਾ, ਜਿਹੜਾ ਪੰਜਾਬ ਦਾ ਚੇਅਰਮੈਨ ਕਹਿੰਦਾ ਜ਼ਿਲ੍ਹਿਆਂ ਦਾ ਨਹੀਂ ਪਤਾ, ਜਿਹੜਾ ਕੌਮੀ ਚੇਅਰਮੈਨ ਕਹਿੰਦਾ ਉਹਨੂੰ ਦੇਸ਼ ਦੇ ਸੂਬਿਆਂ ਦਾ ਨਹੀਂ ਪਤਾ। ਲੇਕਿਨ ਸਨਾਤਨ ਸੇਵਾ ਸਮਿਤੀ ਨੇ ਜ਼ਮੀਨੀ ਪੱਧਰ ਤੋਂ ਆਪਣੇ ਸੰਗਠਨ ਨੂੰ ਚੱਕਿਆ ਵਾ। ਸਾਡੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਜੀ ਦੀ ਯੋਗ ਅਗਵਾਈ ਦੇ ਵਿੱਚ, ਸ਼੍ਰੀ ਦੀਪਕ ਬਾਲੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਔਰ ਸ਼੍ਰੀ ਵਿਜੇ ਸ਼ਰਮਾ ਜੀ ਦੇ ਨੇਤਰਤਵ 'ਚ ਅਸੀਂ ਸਭ ਤੋਂ ਪਹਿਲਾਂ ਹਲਕਾ ਵਿਧਾਨ ਸਭਾ ਕੋਆਰਡੀਨੇਟਰ ਬਣਾਏ, ਫਿਰ ਬਲਾਕ ਪ੍ਰਧਾਨ ਬਣਾਏ, ਫਿਰ ਜ਼ਿਲ੍ਹਾ ਇੰਚਾਰਜ ਬਣਾਏ, ਉਸ ਤੋਂ ਬਾਅਦ ਜ਼ੋਨ ਇੰਚਾਰਜ ਬਣਾਏ ਆ। ਸਾਡਾ ਸੰਗਠਨ ਨੀਚੇ ਤੋਂ ਲੈ ਕੇ ਉੱਪਰ ਤੱਕ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ 'ਚ ਚੱਲ ਰਿਹਾ ਹੈ। ਇਹ ਨਾਰਥ ਇੰਡੀਆ ਦਾ ਪਹਿਲਾ ਸੰਗਠਨ ਹੈ ਜਿਹੜਾ ਜ਼ਮੀਨੀ ਪੱਧਰ ਤੇ ਜੁੜ ਕੇ ਕੰਮ ਕਰ ਰਿਹਾ।
ਸਨਾਤਨ ਧਰਮ ਨੂੰ ਲੈ ਕੇ ਜਾਂ ਆਪਾਂ ਗੱਲ ਕਰੀਏ ਹਿੰਦੂ ਧਰਮ ਨੂੰ ਲੈ ਕੇ, ਪਹਿਲਾਂ ਤੋਂ ਹੀ ਬਥੇਰੀਆਂ ਸੰਸਥਾਵਾਂ, ਜਿਹੜੀਆਂ ਸਮਿਤੀਆਂ ਚੱਲ ਰਹੀਆਂ ਨੇ, ਵੀ ਉਹ ਕੀ ਉਹਨਾਂ ਤੋਂ ਇਹ ਜਿਹੜਾ ਸਮਿਤੀ ਡਿਫਰੈਂਟ ਹੋਏਗੀ ਜਾਂ ਕਿ ਮਤਲਬ
ਮੈਂ ਤੁਹਾਨੂੰ ਮੈਂ ਤੁਹਾਨੂੰ ਕਹਿ ਤਾਂ ਦਿੱਤਾ ਵਾ ਜੀ ਕਿ ਜਿਹੜੇ ਆਪਣਿਆਂ ਨੂੰ ਜ਼ਿਲ੍ਹੇ ਦੇ ਪ੍ਰਧਾਨ ਕਹਿੰਦੇ ਜ਼ਿਲ੍ਹੇ ਦੇ ਵਾਰਡ ਨਹੀਂ ਪਤਾ, ਜਿਹੜੇ ਪੰਜਾਬ ਦੇ ਚੇਅਰਮੈਨ ਕਹਿੰਦੇ ਪੰਜਾਬ ਦੇ ਜ਼ਿਲ੍ਹੇ ਨਹੀਂ ਪਤੇ, ਕੌਮੀ ਚੇਅਰਮੈਨ ਕਹਿੰਦੇ ਆ ਦੇਸ਼ ਦੇ ਸੂਬੇ ਨਹੀਂ ਪਤਾ। ਲੇਕਿਨ ਸਨਾਤਨ ਸੇਵਾ ਸਮਿਤੀ ਤਾਂ ਪਹਿਲਾਂ ਹੀ ਜ਼ਮੀਨੀ ਪੱਧਰ ਤੋਂ ਬਲਾਕ ਤੋਂ ਵਿਧਾਨ ਸਭਾ ਹਲਕਾ ਕੋਆਰਡੀਨੇਟਰ, ਜ਼ਿਲ੍ਹਾ ਇੰਚਾਰਜ ਤੋਂ ਸ਼ੁਰੂ ਹੋਈ ਹੈ। ਉਸ ਤੋਂ ਬਾਅਦ ਅਸੀਂ ਪੰਜਾਬ ਦੇ ਜ਼ੋਨ ਇੰਚਾਰਜ ਤੇ ਸੰਗਠਨ ਜਨਰਲ ਸਕੱਤਰ ਬਣਾਏ ਹੈ ਤਾਂ ਜੋ ਸਾਡੇ ਕੋਲ ਸਟਰਕਚਰ ਹੋਵੇ। ਅਸੀਂ ਹਵਾ 'ਚ ਕੰਮ ਨਹੀਂ ਕਰਨਾ, ਹਵਾਈ ਗੱਲਾਂ ਨਹੀਂ ਕਰਨੀਆਂ, ਵਾਕਈ ਸਨਾਤਨ ਲਈ ਕੰਮ ਕਰਨਾ ਹੈ। ਇਸੇ ਲਈ ਸਾਡੀ ਮਿਹਨਤ ਥੋੜੀ ਜ਼ਿਆਦਾ ਜ਼ਰੂਰ ਹੋ ਸਕਦੀ ਹੈ ਤੇ ਲੇਕਿਨ ਸ੍ਰਿਸ਼ਟੀ ਦੇ ਰਚਨਾਕਾਰ ਭਗਵਾਨ ਭੋਲੇਨਾਥ ਔਰ ਮਰਿਆਦਾ ਪੁਰਸ਼ੋਤਮ ਭਗਵਾਨ ਸਿਆ ਰਾਮ ਰਾਮਚੰਦਰ ਜੀ ਦੇ ਆਸ਼ੀਰਵਾਦ ਸਦਕਾ ਅਸੀਂ ਆਪਣੇ ਮਨਸੂਬੇ ਤੇ ਕਾਮਯਾਬ ਹੋਵਾਂਗੇ। ਜਿਹੜੀ ਲਗਨ ਤੇ ਸੱਚੀ ਨਿਸ਼ਠਾ ਤੇ ਆਸਥਾ ਨਾਲ ਚੱਲੇ ਆ, ਭਗਵਾਨ ਉਹਦੇ 'ਚ ਸ਼ਕਤੀ ਦੇਣਗੇ।
ਸੰਸਥਾਵਾਂ ਚਲਾਉਣ ਵਾਸਤੇ ਪੈਸੇ ਦੀ ਜ਼ਰੂਰਤ ਹੁੰਦੀ ਹੈ, ਫੰਡ ਦੀ ਜ਼ਰੂਰਤ ਹੁੰਦੀ ਹੈ, ਵੀ ਫੰਡ ਜਿਹੜਾ ਹੈਗਾ ਕਿਹੜੀ ਪਾਰਟੀ ਤੋਂ ਤੁਹਾਨੂੰ ਲੱਗਦਾ?
ਅਸੀਂ ਮੈਂ ਕੋਈ ਇਹ ਫੰਡ ਵਾਲੀ ਗੱਲ ਤੇ ਤੁਹਾਨੂੰ ਕਹਾਂ, ਜਦੋਂ ਨਾ ਫੰਡਾਂ ਦੀ ਲੋੜ ਪੈਂਦੀ ਜ਼ਿਆਦਾਤਰ ਗਲਤ ਕਾਰਜ ਲਈ, ਜਦੋਂ ਨਿਸਵਾਰਥ ਭਾਵਨਾ ਨਾਲ ਕਾਰਜ ਕਰਨੀ ਹੈ। ਸਾਡੇ ਪੰਜਾਬ ਦੇ ਮਾਲਵਾ ਜ਼ੋਨ ਦੇ ਇੰਚਾਰਜ ਖੜੇ ਨੇ, ਲੁਧਿਆਣੇ ਦੇ ਇੰਚਾਰਜ ਖੜੇ ਨੇ, ਮੈਂ ਵੀ ਹਾਂ। ਜਿੰਨੀ ਕੁ ਭਗਵਾਨ ਨੇ ਆਰਥਿਕ ਤੌਰ ਤੇ ਸਾਨੂੰ ਸੰਪੰਨ ਕੀਤਾ ਵਾ, ਆਪਾਂ ਆਪਣੇ ਜਿਹੜੀ ਕਮਾਈ ਹੈ ਦਸਵੰਧ ਕੱਢਦੇ ਆ ਨਾ, ਉਹ ਦਸਵੰਧ ਨਾਲ ਹੀ ਬੜਾ ਕਾਰਜ ਕਰ ਸਕਦੇ ਆ। ਸਿਰਫ ਨਿਸ਼ਠਾ ਚਾਹੀਦੀ ਹੈ। ਸਾਡੇ ਸਾਥੀ ਆ ਦੇਖੋ ਜਿਹੜੇ ਖੜੇ ਆ, ਉਹ ਸਾਰੇ ਆਪਣੀ ਆਪਣੀ ਨੇਕ ਕਮਾਈ ਚੋਂ ਜੋ ਵੀ ਇਹ ਦਸਵੰਧ ਪਾ ਰਹੇ ਆ, ਉਹਦੇ ਨਾਲ ਅਸੀਂ ਆਪਣਾ ਕੰਮ ਬਖੂਬੀ ਕਰ ਰਹੇ ਹਾਂ। ਸਾਨੂੰ ਲੋਕਾਂ ਕੋਲ ਚੰਦੇ ਚੱਕ ਕੇ ਸਮਝ ਗਏ ਕਿ ਨਹੀਂ ਹੈ ਕਿ ਬਾਕੀ ਜਿਹੜੀਆਂ ਕੁਝ ਸੰਗਠਨ ਐਸੇ ਨੇ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਕਿਸੇ ਦੀ ਨਿੰਦਿਆ ਨਹੀਂ ਹੈ, ਜਿਨ੍ਹਾਂ ਦੇ ਕਰਕੇ ਬਦਖੋਈ ਹੁੰਦੀ ਹੈ। ਸਨਾਤਨ ਸੇਵਾ ਸਮਿਤੀ ਇਹਨਾਂ ਤੋਂ ਬਿਲਕੁਲ ਅਲੱਗ ਢੰਗ ਨਾਲ ਕੰਮ ਕਰਨ ਵਾਲੀ ਹੈ।
ਤੁਹਾਡੀ ਸਮਿਤੀ ਨਾਲ ਲੋਕ ਜੁੜਨ ਨੂੰ ਕੋਈ ਇਸ ਤਰ੍ਹਾਂ ਦੀ ਗੱਲ ਜਾਂ ਕੋਈ ਤੁਸੀਂ ਲੋਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਲੋਕਾਂ 'ਚ ਜੋਸ਼ ਬੜਾ ਜੀ। ਜਿਵੇਂ ਕਿ ਪਹਿਲਾਂ ਕਿਹਾ ਕਿ ਜਦੋਂ ਵੀਹ ਦਸੰਬਰ ਦੋ ਹਜ਼ਾਰ ਪੱਚੀ ਨੂੰ ਸ਼੍ਰੀ ਮਨੀਸ਼ ਸਿਸੋਦੀਆ ਜੀ ਨੇ ਅੰਬ ਪਠਾਨਕੋਟ ਚੋਂ ਸ਼੍ਰੀ ਹਨੂਮਾਨ ਚਾਲੀਸਾ ਦਾ ਸ਼ੁਭਾਰੰਭ ਕੀਤਾ, ਉਸ ਤੋਂ ਬਾਅਦ ਮੋਗੇ ਦੇ ਵਿੱਚ ਹੋਇਆ, ਅੱਜ ਲੁਧਿਆਣੇ ਦੇ ਅੰਦਰ ਪਿਛਲੇ ਤਿੰਨ ਹਫ਼ਤਿਆਂ ਤੋਂ ਲਗਾਤਾਰ ਸ਼੍ਰੀ ਹਨੂਮਾਨ ਚਾਲੀਸਾ ਦਾ ਉਦਘੋਸ਼ ਹੋ ਰਿਹਾ ਵਾ, ਪਾਠ ਹੋ ਰਿਹਾ। ਮੈਨੂੰ ਹੈਰਾਨੀ ਹੋਈ ਕਿ ਅੱਜ ਜਦੋਂ ਅਸੀਂ ਆ ਰਹੇ ਸੀ, ਮੈਨੂੰ ਰੁਪਿੰਦਰ ਜੀ ਨੇ ਦੱਸਿਆ ਕਿ ਲੁਧਿਆਣੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਤੋਂ ਲੋਕਾਂ ਦਾ ਫੋਨ ਆ ਰਿਹਾ ਕਿ ਤੁਸੀਂ ਹਫ਼ਤੇ 'ਚ ਇੱਕ ਵਾਰ, ਦੋ ਵਾਰ ਨਹੀਂ, ਹਫ਼ਤੇ 'ਚ ਤਿੰਨ ਤਿੰਨ ਵਾਰੀ ਕਰੋ, ਹਫ਼ਤੇ 'ਚ ਤਿੰਨ ਤਿੰਨ ਵਾਰ। ਇਹ ਲੋਕਾਂ ਦਾ ਜੋਸ਼ ਹੀ ਹੈ ਨਾ, ਪਿਆਰ ਹੈ। ਲੋਕਾਂ ਨੂੰ ਨਜ਼ਰ ਆ ਰਿਹਾ ਕਿ ਜੇ ਅਸੀਂ ਕਰ ਰਹੇ ਹਾਂ ਸਨਾਤਨ ਧਰਮ ਦੇ ਲਈ ਹੈ ਤੇ ਯੁਵਾ ਸ਼ਕਤੀ ਨੂੰ ਜੋੜ ਰਹੇ ਹਾਂ, ਧਰਮ ਦੇ ਰਾਹ ਤੇ ਜੋੜ ਰਹੇ ਹਾਂ, ਜਿਹੜੇ ਧਰਮ ਤੋਂ ਬੇਮੁਖ ਹੋਏ ਪਏ ਸੀ ਉਹਨਾਂ ਨੂੰ ਧਰਮ ਦੇ ਰਾਹ ਤੇ ਚਲਾ ਰਹੇ ਹਾਂ, ਤੇ ਉਸੇ ਚੀਜ਼ ਦੇ ਲਈ ਇਹੀ ਪਿਆਰ ਬੜਾ ਕਿ ਲੋਕਾਂ ਦਾ ਸਹਿਯੋਗ ਮਿਲ ਰਿਹਾ।
ਇੱਕ ਵਾਰ ਆਪਣਾ ਸੰਪਰਕ ਸੂਤਰ ਜਿਹੜਾ ਹੈਗਾ, ਇੱਕ ਵਾਰ ਫਿਰ ਦੱਸ ਦਿਓ।
ਮੈਂ ਵਰੁਣ ਮਹਿਤਾ, ਸੰਗਠਨ ਮਹਾਸਚਿਵ, ਮਾਲਵਾ ਜ਼ੋਨ ਇੱਕ। ਮੇਰਾ ਨੰਬਰ ਹੈ ਨੌਂ ਅੱਠ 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 ਚਾਰ ਜ਼ੀਰੋ ਨੌਂ ਜ਼ੀਰੋ ਨੌਂ ਜ਼ੀਰੋ, ਨੌਂ ਅੱਠ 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 ਚਾਰ ਜ਼ੀਰੋ ਨੌਂ ਜ਼ੀਰੋ ਨੌਂ ਜ਼ੀਰੋ। ਪੰਜਾਬ ਭਰ ਚੋਂ ਕੋਈ ਵੀ ਸਾਡਾ ਸਾਥੀ ਜਿਹੜਾ ਨਿਸਵਾਰਥ ਭਾਵਨਾ ਨਾਲ, ਜਿਹੜੀਆਂ ਸੋ ਕਾਲਡ ਹਿੰਦੂ ਸੰਗਠਨ ਚੱਲ ਰਹੇ ਹੈ ਨਾ, ਵੀ ਕਿਤੇ ਕਿਸੇ ਤਰ੍ਹਾਂ ਦੇ ਲਾਲਚ ਲੋਭ ਵਾਲੀ ਗੱਲ ਹੈ, ਸਾਡੇ 'ਚ ਲਾਲਚ ਲੋਭ ਵਾਲੀ ਗੱਲ ਨਹੀਂ। ਜਿਹੜਾ ਨਿਸਵਾਰਥ ਭਾਵਨਾ ਨਾਲ ਸਨਾਤਨ ਦੀ ਸੇਵਾ ਕਰਨਾ ਚਾਹੁੰਦਾ ਉਹ ਆਵੇ, ਲੋਕ ਯਾਦ ਕਰਨਗੇ ਉਹਦੇ ਕੀਤੇ ਹੋਏ ਕੰਮਾਂ ਨੂੰ। ਉਹਨਾਂ ਦਾ ਤਹਿ ਦਿਲੋਂ ਨਿੱਘਾ ਸਵਾਗਤ ਹੈ।
ਹਾਂਜੀ ਸਰ, ਕੀ ਨਾਮ ਆਪਣਾ?
ਜੈ ਸ਼੍ਰੀ ਰਾਮ ਜੀ। ਮੈਂ ਜੋਗਿੰਦਰਪਾਲ ਸ਼ਰਮਾ, ਮਾਲਵਾ ਜ਼ੋਨ ਇੰਚਾਰਜ ਵਨ।
ਅੱਜ ਜੋ ਮੀਟਿੰਗ ਕੀਤੀ ਗਈ, ਉਹਦੇ ਬਾਰੇ ਕੀ ਸਰ?
ਅੱਜ ਸਾਡੇ ਪੰਡਿਤ ਸੁਖਦੇਵ ਸ਼ਰਮਾ ਜੀ ਵੱਲੋਂ ਇੱਕ ਮੀਟਿੰਗ ਰੱਖੀ ਗਈ ਸੀ। ਉਹਨਾਂ ਵੱਲੋਂ ਕੁਛ ਨਿਯੁਕਤੀਆਂ ਸੀਗੀਆਂ ਜੋ ਸਨਾਤਨ ਸੇਵਾ ਸਮਿਤੀ ਦੇ ਵਿੱਚ ਇਹਨਾਂ ਨੇ ਕਰਵਾਈਆਂ। ਇੱਕ ਕੋਟਕਪੂਰਾ ਟੀਮ ਦਾ ਸੀਗਾ, ਫਰੀਦਕੋਟ ਦੇ ਵਿੱਚ ਸੀਗਾ। ਜੋ ਪੰਡਿਤ ਜੀ ਸਾਡੇ ਸੁਖਦੇਵ ਸ਼ਰਮਾ ਜੀ ਆ, ਇਹਨਾਂ ਨੂੰ ਅਸੀਂ ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਨਿਯੁਕਤ ਕੀਤਾ ਹੋਇਆ ਤੇ ਇਹਨਾਂ ਦੇ ਵੱਲੋਂ ਕੁਝ ਨਿਯੁਕਤੀਆਂ ਸੀ, ਉਹ ਅੱਜ ਅਸੀਂ ਕਰਨ ਆਏ ਸੀ।
ਸਰ, ਜਿਵੇਂ ਆਪਾਂ ਕਹਿ ਦਈਏ ਵੀ ਅੱਜ ਇੱਥੇ ਤੁਸੀਂ ਇਕੱਠੇ ਹੋਏ ਹੋ, ਸਨਾਤਨ ਸੇਵਾ ਸਮਿਤੀ ਦਾ ਜਿਹੜਾ ਹੈਗਾ ਬੈਨਰ ਥੱਲੇ ਅੱਜ ਮੀਟਿੰਗ ਕੀਤੀ ਆ, ਵੀ ਇਹਦੇ ਵਿੱਚ ਮੁੱਖ ਏਜੰਡਾ ਤੁਹਾਡਾ ਕੀ ਹੋਏਗਾ?
ਹਾਂਜੀ,
ਵੀ ਤੇ ਨਾਲ ਜਿਵੇਂ ਆਪਾਂ ਕਹਿ ਦਈਏ ਸਨਾਤਨ ਅ, ਧਰਮ ਨੂੰ ਲੈ ਕੇ ਵੀ ਹੋਰ ਵੀ ਕਾਫੀ ਜਿਹੜੀਆਂ ਹੈਗੀਆਂ ਸੰਸਥਾਵਾਂ ਕੰਮ ਕਰ ਰਹੀਆਂ ਕਰ ਰਹੀਆਂ, ਮਤਲਬ ਜਿਹੜਾ ਹੈਗਾ ਵੀ ਤੁਹਾਡੇ ਵਿੱਚ ਕੋਈ ਅ, ਇਸ ਤੋਂ ਇਲਾਵਾ ਡਿਫਰੈਂਟ ਹੋਏਗਾ, ਕੋਈ ਅਲੱਗ ਹੋਏਗਾ ਕਿ ਕਿਸ ਤਰ੍ਹਾਂ ਦਾ ਲੈ ਕੇ?
ਬਿਲਕੁਲ। ਅੱਜ ਜਿਹੜਾ ਸਾਡੀ ਸਨਾਤਨ ਸੇਵਾ ਸਮਿਤੀ ਆ, ਉਹ ਇੱਕ ਸਰਕਾਰ ਦਾ ਵਿੰਗ ਆ। ਸਰਕਾਰ ਦਾ ਇਹ ਮਤਲਬ ਕਿ ਕੰਮ ਅਸੀਂ ਕਹਿੰਦੇ ਕਿ ਧਰਮ ਦਾ ਸਾਰੇ ਲੋਕੀ ਇੱਥੇ ਜਿੰਨੇ ਵੀ ਸਨਾਤਨੀ ਸਾਡੇ ਵਧੀਆ ਕੰਮ ਕਰਦੇ ਆ, ਠੀਕ ਆ, ਉਹ ਇੱਕ ਪ੍ਰਚਾਰ ਆ। ਤੇ ਅਸੀਂ ਇਹ ਚਾਹੁੰਦੇ ਕਿ ਜਿਹੜੇ ਸਾਡੇ ਹਿੰਦੂ ਆ, ਉਹਨਾਂ ਦੀ ਕੋਈ ਪੁੱਛ ਮੰਗ ਨਹੀਂ ਹੁੰਦੀ। ਇਹ ਪ੍ਰੋਗਰਾਮ ਜਾਂ ਮੰਨ ਲਓ ਕੋਈ ਇਹ ਇਕੱਠੇ ਤਾਂ ਹੁੰਦੇ ਆ, ਪਰ ਉਹ ਆਪਦੇ ਇੱਥੋਂ ਤੱਕ ਸੀਮਿਤ ਰਹਿ ਜਾਂਦੇ ਆ। ਅਸੀਂ ਸਨਾਤਨ ਸੇਵਾ ਸਮਿਤੀ ਵੱਲੋਂ ਅਸੀਂ ਇਹਨਾਂ ਨੂੰ ਇੱਕ ਵੱਡੇ ਪੱਧਰ ਦੇ ਉੱਤੇ ਇਕੱਠੇ ਕਰਕੇ ਅਸੀਂ ਇੱਕ ਸਰਕਾਰ ਦਾ ਇੱਕ ਮਜ਼ਬੂਤ ਕਰਨਾ ਚਾਹੁੰਦੇ ਇਹਨਾਂ ਨੂੰ, ਕਿਉਂਕਿ ਕੋਈ ਵੀ ਮੰਨ ਲਓ ਜੇ ਜਿੰਨੇ ਇੱਥੇ ਕੰਮ ਕਰ ਰਹੇ ਨੇ ਹਿੰਦੂਤਵ ਦੇ ਵਾਸਤੇ, ਪਰ ਉਹਨਾਂ ਦੀ ਕਿਤੇ ਨਾ ਕਿਤੇ ਆਵਾਜ਼ ਦੱਬ ਕੇ ਰਹਿ ਜਾਂਦੀ ਹੈ, ਉਹ ਗਾਂਹ ਵੱਧਦੀ ਨਹੀਂ। ਸਾਡੀ ਇਹ ਸੋਚ ਆ ਕਿ ਅਸੀਂ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਆਵਾਜ਼ ਬੁਲੰਦ ਕਰਕੇ ਤੇ ਅਸੀਂ ਹਿੰਦੂਆਂ ਵਾਸਤੇ, ਹਿੰਦੂਤਵ ਵਾਸਤੇ ਇੱਕ ਕੰਮ ਵਧੀਆ ਤੇ ਇੱਕ ਵਧੀਆ ਸੰਦੇਸ਼ ਲੈ ਕੇ ਆਈਏ।
ਸਰ, ਗੱਲ ਹੋ- ਹਿੰਦੂ ਵਰਗ ਦੀ ਹੋਈ ਹੈ। ਜੇ ਹਿੰਦੂ ਵਰਗ ਕੋਈ ਗਰੀਬ ਇਨਸਾਨ ਆ ਜਾਂ ਕੋਈ ਕੰਮ ਨਹੀਂ ਕਰ ਸਕਦਾ, ਉਹਦੇ ਅੱਜ ਤੁਹਾਡੀ ਸੰਸਥਾ ਕੀ ਕਰੂਗੀ?
ਉਹਦੇ ਵਾਸਤੇ ਅਸੀਂ ਸਨਾਤਨ ਸੇਵਾ ਸਮਿਤੀ ਵੱਲੋਂ ਅਸੀਂ ਉਹਨਾਂ ਦਾ ਮੰਨ ਲਓ ਕਿਸੇ ਦਾ ਕੋਈ ਵੀ ਕਮੀ ਪੇਸ਼ੀ, ਅਸੀਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਵਰੁਣ ਜੀ ਸਾਡੇ ਆ, ਇਹਨਾਂ ਨੇ ਵੀ ਦੱਸਿਆ ਕਿ ਉਹਨਾਂ ਦੇ ਵਾਸਤੇ ਮੰਨ ਲਓ ਕੋਈ ਧਰਮ ਤੋਂ ਅੱਡ ਹੋ ਕੇ ਅੱਡ ਗਿਆ ਵਾ ਕਿਸੇ ਵੀ ਲਾਲਚ ਦੇ ਰਾਹੀਂ, ਅਸੀਂ ਉਹਨਾਂ ਦੇ ਘਰ ਵਾਪਸੀ ਕਰਾ ਰਹੇ ਹਾਂ। ਤੇ ਜੋ ਸਾਡਾ ਹਿੰਦੂ ਵੀਰ ਜਾਂ ਭੈਣ ਭਰਾ ਕੋਈ ਵੀ ਕਮਜ਼ੋਰ ਆ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੇ ਤੱਕ ਉਹ ਆਪਦੀ ਆਵਾਜ਼ ਪਹੁੰਚਦੀ ਕਰੇ, ਅਸੀਂ ਉਹਦੇ ਨਾਲ ਖੜੇ ਹਾਂ।
ਸਰ, ਗੱਲ ਕਰੀਏ ਪੰਜਾਬ ਸਰਕਾਰ, ਜਿਹੜਾ ਕੋਈ ਫੰਡ ਆਊਗਾ ਉਹ ਪੰਜਾਬ ਸਰਕਾਰ ਥਰੂ ਆਊਗਾ ਕਿ ਤੁਹਾਡੀ ਸੰਸਥਾ ਆਪਸ ਵਿੱਚ ਜੋੜੂਗੀ?
ਅਸੀਂ ਸਰਕਾਰ ਤੋਂ ਇੱਥੇ ਲੈ ਕੇ ਆਵਾਂਗੇ ਜੀ ਸਾਰਾ ਜਿੰਨਾ ਵੀ ਜੋ ਵੀ ਚੀਜ਼ਾਂ ਸਰਕਾਰ ਤੋਂ ਅਸੀਂ ਮੰਗ ਹੀ ਇਹ ਰੱਖੀ ਆ ਕਿ ਸਨਾਤਨ ਸੇਵਾ ਸਮਿਤੀ ਵੱਲੋਂ ਜਿਹਨੂੰ ਵੀ ਹਿੰਦੂ ਵਰਗ ਨੂੰ ਕਿਸੇ ਚੀਜ਼ ਦੀ ਲੋੜ ਆ, ਅਸੀਂ ਸਰਕਾਰ ਤੋਂ ਲੈ ਕੇ ਦੇਵਾਂਗੇ ਉਹਨਾਂ ਨੂੰ।
ਇੱਕ ਸਰ ਸਾਡੀ ਵਰੁਣ ਜੀ ਨਾਲ ਗੱਲ ਹੋਈ ਹੈ ਗਊ ਮਾਤਾ ਨੂੰ ਲੈ ਕੇ ਵੀ ਜਿਹੜੇ ਕਹਿੰਦੇ ਨੇ ਵੀ ਗਊਆਂ ਦੀ ਜੋ ਵੀ ਸੇਵਾ ਕਰਦੇ ਨੇ ਜਾਂ ਆਪਾਂ ਕਹਿੰਦੇ ਜਿਹੜੇ ਦੁੱਧ ਦਿੰਦੇ ਨੇ ਵੀ ਗਊਸ਼ਾਲਾਵਾਂ ਉਹ ਗਊਆਂ ਨੂੰ ਰੱਖਦੀ ਹੈ, ਬਾਕੀ ਦੂਸਰੀ ਗਊਆਂ ਨੂੰ ਨਹੀਂ ਦੇ ਰੱਖਦੀ।
ਹਾਂਜੀ,
ਆਪਾਂ ਇਹ ਚਲੋ ਪਾਸੇ ਰਹਿ ਗਈ ਗੱਲ। ਇੱਕ ਐਕਸੀਡੈਂਟਾਂ ਦੀ ਗੱਲ ਹੁੰਦੀ ਹੈ ਵੀ ਐਕਸੀਡੈਂਟ ਹੁੰਦੇ ਨੇ, ਆਪਾਂ ਦੱਸ ਦਈਏ ਵੀ ਐਕਸੀਡੈਂਟ ਜਿਹੜਾ ਹੈਗਾ ਅੱਜ ਤੱਕ ਕਿਸੇ ਵੀ ਗਊ ਕਾਰਨ ਨਹੀਂ ਹੋਇਆ। ਉਹ ਅਵਾਰਾ ਉੱਤੇ ਬੇਸਹਾਰਾ, ਜਿਹੜੇ ਬੇਸਹਾਰਾ ਅ, ਹੁੰਦੇ ਆ, ਨੰਦੀ ਮਹਾਰਾਜ ਆਪਾਂ ਕਹਿ ਸਕਦੇ ਹਾਂ ਉਹਨਾਂ ਨੂੰ, ਉਹ ਅਵਾਰਾ ਹੁੰਦੇ ਨੇ।
ਬਿਲਕੁਲ
ਬਾਅਦ 'ਚ ਜਦੋਂ ਬੇਸਹਾਰਾ ਹੁੰਦੇ ਨੇ ਤਾਂ ਅਵਾਰਾ ਹੁੰਦੇ ਨੇ।
ਬਿਲਕੁਲ।
ਉਹਨਾਂ ਲਈ ਸਰਕਾਰ ਕੁਛ ਨਹੀਂ ਸੋਚਦੀ, ਗਊਸ਼ਾਲਾਵਾਂ ਤੇ ਗਊਸ਼ਾਲਾਵਾਂ ਬਣਾ ਰਹੀ ਹੈ, ਪਰ ਉਹਨਾਂ ਵਾਸਤੇ ਕੋਈ ਜਗ੍ਹਾ ਅਲੱਗ ਨਹੀਂ ਗੀ, ਜਿਹੜੇ ਕਿ ਹਾਦਸਿਆਂ ਦਾ ਕਾਰਨ ਬਣਦੇ।
ਮੈਂ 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 ਸੌਰੀ, ਇੱਕ ਗੱਲ ਇੰਟਰਰਪਟ ਕਰਾਂ, ਤੁਸੀਂ ਉਹਦੇ ਤੇ ਗੱਲ ਕਹੀ ਕਿ ਵੀ ਵੀ
ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਸਰ? ਇੱਕ ਇੱਕ
ਕੋਈ ਨਹੀਂ, ਕੋਈ ਨਹੀਂ,
ਵੀ ਗਊਸ਼ਾਲਾ ਦੀ ਗੱਲ, ਮੈਂ ਕਿਤੇ ਲਫ਼ਜ਼ ਨਹੀਂ ਬੋਲਿਆ ਕਿ ਵੀ ਗਊਸ਼ਾਲਾ ਦੁਧਾਰੂ ਪਸ਼ੂ ਰੱਖਦੀਆਂ। ਮੈਂ ਮੈਂ ਕਿਹਾ ਕਿ ਜਿਹੜੇ ਡੈਰੀਆਂ ਵਾਲੇ ਮੇਰੇ ਵੀਰ ਆ, ਜਦ ਤੱਕ ਤਾਂ ਦੁੱਧ ਦੇ ਰਹੀ ਹੈ ਗਊ ਦਾ ਫਾਇਦਾ ਉਹਨੂੰ ਰੱਖਦੇ ਆ, ਉਸ ਤੋਂ ਬਾਅਦ ਛੱਡ ਦਿੰਦੇ ਆ।
ਉਹ ਤੋਂ ਬਾਅਦ ਛੱਡ ਦਿੰਦੇ ਆ, ਇਹੀ ਗੱਲ ਮੈਂ ਕਹਿ ਰਿਹਾ ਸਰ, ਇਹੀ
ਲੇਕਿਨ ਗਊਸ਼ਾਲਾ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਉਹਦੇ 'ਚ ਰਹਿ ਜਾਂਦੀਆਂ।
ਮੈਂ ਮੈਂ ਦੱਸਦਾ ਮੈਂ ਦੱਸਦਾ
ਅਸੀਂ ਉਹਨਾਂ ਗਊਸ਼ਾਲਾ ਨੂੰ ਉਸ ਦੀਆਂ ਡਾਇਰੈਕਸ਼ਨ ਦੇਣ ਦੀ ਤੇ ਸਹੂਲਤਾਂ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸੜਕਾਂ ਤੇ ਨਾ ਘੁੰਮਣ ਨੂੰ ਕੋਈ ਮਜਬੂਰ ਹੋਵੇ।
ਮੈਂ
ਨਹੀਂ, ਮੇਰੀ ਇਹ ਗੱਲ
ਇਸ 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 ਗੱਲ ਦਾ ਮੈਂ ਜਵਾਬ ਦਿੰਦਾ ਤੁਹਾਨੂੰ। ਦੇਖੋ, ਜਿਹੜੀਆਂ ਤਾਂ ਗਾਵਾਂ ਸੜਕਾਂ ਦੇ ਉੱਤੇ ਬੇਸਹਾਰਾ ਆਉਂਦੀਆਂ, ਉਹ ਦੇਖੋ ਸਾਡੇ ਹਿੰਦੂ ਜਿੰਨੇ ਵੀ ਭੈਣ ਭਰਾ ਜਾਂ ਸਾਡੇ ਘਰਾਂ ਵਿੱਚ ਨਹੀਂ ਰੱਖੀਆਂ ਹੋਈਆਂ ਹਨਾ, ਉਹ ਜਿਹੜੇ ਆ ਜਿਹੜੇ ਮਤਲਬ ਕਿ ਬੇਸਹਾਰਾ ਹੋ ਕੇ ਬਾਹਰ ਆਉਂਦੇ, ਉਹ ਲੋਕਾਂ ਦੀਆਂ ਰੱਖੀਆਂ ਹੋਈਆਂ ਜਿਹੜਾ ਦੁੱਧ ਦਾ ਇਕੱਠਾ ਕਰਕੇ ਬਾਅਦ ਚ ਵੇਚਦੇ ਆ, ਉਹਦੇ ਚੋਂ ਪੈਸੇ ਕਮਾਉਂਦੇ ਆ। ਠੀਕ ਆ, ਸਾਡੀ ਜਿਹੜੀ ਮਤਲਬ ਕਿ ਆਸਥਾ ਵਾ, ਸਾਡੀ ਪੂਜਣ ਵਾਸਤੇ ਆਸਥਾ, ਅਸੀਂ ਜੇ ਗਊ ਮਾਤਾ ਦਾ ਦੁੱਧ ਪੀਣਾ, ਅਸੀਂ ਡੈਰੀ ਤੋਂ ਜਾਂ ਗਊਸ਼ਾਲਾ ਤੋਂ ਅਸੀਂ ਖਰੀਦ ਕੇ ਉਹ ਪੀਂਦੇ ਆ। ਪਰ ਜਿਹੜੀਆਂ ਸੜਕਾਂ ਦੇ ਉੱਤੇ ਗਾਵਾਂ ਜਿਹੜੀਆਂ ਆ ਰਹੀਆਂ, ਉਹ ਪਿੰਡਾਂ ਦੇ ਵਿੱਚੋਂ ਇਕੱਠੀਆਂ ਕਰਕੇ, ਮੰਨ ਲਓ ਜਿਹੜੀ ਦੁੱਧ ਦੇਣਾ ਛੱਡਤਾ ਉਹਨੂੰ ਜੀ ਹੱਕ ਦੋ ਜੀ ਚਲੋ ਬਾਹਰ। ਅੱਜ ਤੱਕ ਤੁਸੀਂ ਕਦੀ ਮੱਝ ਸੜਕ ਤੇ ਦੇਖੀ ਆ? ਅੱਜ ਤੱਕ ਤੁਸੀਂ ਮੈਨੂੰ ਇੱਕ ਵੀ ਦਿਖਾ ਦਿਓ ਜੇ ਸੜਕ ਦੇ ਉੱਤੇ ਮੱਝ ਦੇਖੀ ਹੋਵੇ, ਕਦੀ ਨਹੀਂ ਆਈ।
ਨਹੀਂ
ਕਿਉਂ? ਉਹ ਲਾਸਟ ਟਾਈਮ ਤੱਕ ਦੁੱਧ ਦਿੰਦੀ ਰਹਿੰਦੀ ਹੈ। ਅਸੀਂ ਪੰਜਾਬ ਸਰਕਾਰ ਨਾਲ ਸਾਡੀ ਗੱਲ ਹੋਈ ਆ, ਥੋੜੇ ਸਮੇਂ ਤੱਕ ਅਸੀਂ ਡੀਸੀ ਸਾਹਿਬ ਨਾਲ ਮੀਟਿੰਗ ਕਰਾਂਗੇ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿੰਨੇ ਵੀ ਸਾਡੇ ਮਤਲਬ ਕਿ ਸਨਾਤਨ ਸੇਵਾ ਸਮਿਤੀ ਦੇ ਪਦ ਅਧਿਕਾਰੀ ਬੈਠੇ ਨੇ, ਡੀਸੀ ਸਾਹਿਬ ਨਾਲ ਮੀਟਿੰਗ ਕਰਕੇ ਜਿੰਦੇ ਜਿੰਦੇ ਜ਼ਿਲ੍ਹੇ ਦੇ ਵਿੱਚ ਗਾਵਾਂ ਬੇਸਹਾਰਾ ਬਾਹਰ ਫਿਰਦੀਆਂ, ਨੰਦੀ ਜੀ ਮਹਾਰਾਜ ਫਿਰਦੇ ਨੇ, ਉਹ ਅਸੀਂ ਚਾਹੇ ਉਹ ਸਰਕਾਰੀ ਗਾਵਾਂ ਹੋਣ, ਇਹ ਗਊਸ਼ਾਲਾ ਹੋਣ, ਚਾਹੇ ਉਹ ਪ੍ਰਾਈਵੇਟ ਹੋਣ, ਸਾਰਿਆਂ ਨਾਲ ਇੱਕ ਡੀਸੀ ਸਾਹਿਬ ਦੇ ਥਰੂ ਇੱਕ ਮੀਟਿੰਗ ਰੱਖਾਂਗੇ ਕਿ ਉਹਨਾਂ ਨੂੰ ਵੰਡ ਕੇ ਜਿੰਨੀ ਜਿੰਨੀ ਜਿੰਦੀ ਜਿੰਦੀ ਸਮਰੱਥਾ ਹੈਗੀ ਆ, ਉਹ ਇੱਥੋਂ ਇਕੱਠੀਆਂ ਕਰਾ ਕੇ ਉੱਥੇ ਲੈ ਕੇ ਆਏ, ਜਿੰਦੇ ਚ ਅਸੀਂ ਮੇਨ ਸਾਡੇ ਵੱਲੋਂ ਮਤਲਬ ਕਿ ਉਹਦਾ ਇਕੱਠੀਆਂ ਕਰਾਈਆਂ ਜਾਣ, ਲਾਣ ਲਾ ਕੇ ਕਾਰਪੋਰੇਸ਼ਨ ਦੇ ਨਾਲ ਅਸੀਂ ਸਾਥ ਦੇਵਾਂਗੇ ਉਹਨਾਂ ਦਾ,
ਜੀ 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 ਬਿਲਕੁਲ ਸਹੀ। ਅਸੀਂ ਆਪਾਂ ਤਾਂ ਗਊਆਂ ਮਾਰ ਗਊ ਗਊਆਂ ਜੀ ਦੀ ਤਾਂ ਗੱਲ ਹੀ ਨਹੀਂ ਕਰਦੇ, ਆਪਾਂ ਨੰਦੀ ਮਹਾਰਾਜ ਦੀ ਗੱਲ ਕਰਦੇ ਹਾਂ ਵੀ ਉਹ ਜਿਹੜੇ ਬਾਹਰ ਆ ਉਹਨਾਂ ਨੂੰ ਲੈ ਕੇ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਿ ਗਊ ਸਾਡੀ ਮਾਤਾ। ਮੈਂ ਮੈਂ ਉਹਨਾਂ ਅਸੀਂ ਇਹੀ ਕਹਿ ਰਹੇ ਕਿ ਜਿੰਨੇ ਵੀ ਗਊ ਧੰਨ ਕੋਈ ਵੀ ਹੈ, ਚਾਹੇ ਉਹ ਬੱਚਾ ਵਾ, ਚਾਹੇ ਉਹ ਬੱਚੀ ਆ, ਚਾਹੇ ਉਹ ਨੰਦੀ ਮਹਾਰਾਜ ਆ, ਚਾਹੇ ਗਊ ਮਾਤਾ, ਸਾਡੇ ਵਾਸਤੇ ਸਭ ਇੱਕ ਬਰਾਬਰ ਆ। ਅਸੀਂ ਸਭ ਨੂੰ ਗਊਸ਼ਾਲਾ ਤੱਕ ਪਹੁੰਚਾਉਣ ਦਾ ਅਸੀਂ ਇੱਕ ਜੁੰਮਾ ਲਿਆ ਵਾ। ਉਹ ਅਸੀਂ ਥੋੜ੍ਹੇ ਸਮੇਂ ਆਉਣ ਦੇ ਵਿੱਚ ਸਾਰੇ ਡੀਸੀ ਸਾਹਿਬ ਨਾਲ, ਸਾਰਿਆਂ ਨਾਲ ਮੀਟਿੰਗ ਕਰਾਂਗੇ। ਵੱਖ-ਵੱਖ ਪਦ ਅਧਿਕਾਰੀਆਂ ਦੀ ਡਿਊਟੀ ਲੱਗ ਜੂਗੀ, ਉਹ ਜਾ ਕੇ ਗੱਲ ਕਰਕੇ ਤੇ ਗਊਸ਼ਾਲਾ ਨਾਲ ਮੀਟਿੰਗ ਕਰਕੇ ਉਹ ਕਰਾਂ।
ਅੱਜ ਜ਼ਿਲ੍ਹਾ ਫਰੀਦਕੋਟ ਦੇ ਸ਼ਹਿਰ ਕੋਟਕਪੂਰਾ ਦੇ ਅ- ਅ, ਜੋ ਅ, ਸੇਠ ਕੇਦਾਰਨਾਥ ਧਰਮਸ਼ਾਲਾ ਹੈ, ਇੱਥੇ ਤੁਸੀਂ ਅੱਜ ਮੀਟਿੰਗ ਕੀਤੀ ਹੈ ਅ, ਸਨਾਤਨ ਸੇਵਾ ਸਮਿਤੀ ਪੰਜਾਬ ਦੇ ਬੈਨਰ ਤਲੇ। ਅ, ਅ, ਅੱਜ ਇੱਥੇ ਵਿਸ਼ੇਸ਼ ਕੀ ਰਿਹਾ ਕੋਟਕਪੂਰਾ ਦੇ ਇੱਥੇ ਜੋ ਅੱਜ ਕੀਤਾ?
ਇੱਥੇ ਵਿਸ਼ੇਸ਼ ਇਹ ਹੈ ਕਿ ਸਾਡੇ ਜਿਹੜੇ ਸਨਾਤਨੀ ਆ, ਵੱਧ ਚੜ੍ਹ ਕੇ ਹਿੱਸਾ ਲੈਣਗੇ ਵੀ। ਜਿਹੜਾ ਅੱਜ ਦਾ ਮੈਸੇਜ ਆ, ਉਹ ਬਹੁਤ ਸੋਹਣਾ ਜਾਊਗਾ ਸਾਰੇ ਧਰਮ ਪ੍ਰੇਮੀਆਂ ਦੇ ਵਾਸਤੇ, ਤਾਂ ਜੋ ਸਨਾਤਨ ਸੇਵਾ ਸਮਿਤੀ ਦੇ ਨਾਲ ਜੁੜਨਗੇ ਵੀ। ਉਹ ਸਾਡੇ ਪੰਡਿਤ ਜੀ ਆ ਜਿਹੜੇ ਸੁਖਦੇਵ ਸ਼ਰਮਾ ਜੀ, ਉਹਨਾਂ ਨੇ ਵੀ ਬਹੁਤ ਸੋਹਣਾ ਪ੍ਰਣ ਲਿਆ ਹੋਇਆ ਵਾ, ਉਹ ਧਰਮ ਦੇ ਨਾਲ ਵੱਧ ਤੋਂ ਵੱਧ ਜੋੜਨਗੇ। ਇੱਕ ਸੁਨੇਹਾ ਉਹਨਾਂ ਵੱਲੋਂ ਵੀ ਤੇ ਸਾਡੇ ਵੱਲੋਂ ਵੀ।
ਕੀ ਉਹ ਅਹੁਦੇ ਅਹੁਦੇ ਦਿੱਤੇ ਅੱਜ, ਤੁਸੀਂ ਦੱਸ ਸਕਦੇ ਹੋ ਥੋੜ੍ਹਾ ਜਿਹਾ?
ਹਾਂਜੀ, ਅਸੀਂ ਇੱਥੇ ਫਰੀ ਇਹ ਫਰੀਦਕੋਟ ਤੋਂ ਪ੍ਰਧਾਨ ਲਗਾਏ ਨੇ ਇਹ ਵੇਦ ਪ੍ਰਕਾਸ਼ ਸ਼ਰਮਾ ਜੀ,
ਵੇਦ ਸ਼ਰਮਾ, ਵੇਦ ਪ੍ਰਕਾਸ਼।
ਜੀ
ਤੇ ਕੋਟਕਪੂਰਾ ਦੇ ਵਿੱਚ ਵੀ ਪ੍ਰਧਾਨ ਲਗਾਏ ਨੇ।
ਜੀ
ਹੌਲੀ ਹੌਲੀ ਅਸੀਂ ਪਿੰਡ, ਮਤਲਬ ਕਿ ਸ਼ਹਿਰ ਦੇ ਵਿੱਚ ਹੋ ਗਿਆ, ਫਿਰ ਵਾਰਡਾਂ ਦੇ ਵਿੱਚ, ਸਾਰੇ ਕਿਤੇ ਇਕੱਠੇ ਕਰਕੇ, ਸਾਰਿਆਂ ਨੂੰ ਨਿਯੁਕਤ ਕਰਕੇ ਅਸੀਂ ਸਪਤਾਹਿਕ ਹਨੂੰਮਾਨ ਚਾਲੀਸਾ ਦਾ ਪਾਠ, ਇੱਕ ਸਾਡਾ ਹਨੂੰਮਾਨ ਚਾਲੀਸਾ ਦਾ ਪਾਠ ਤਾਂ ਕਰਕੇ ਆ ਕਿ ਅਸੀਂ ਆਪਦੇ ਧਰਮ ਦੇ ਨਾਲ ਸਭ ਨੂੰ ਜੋੜੀਏ, ਤਾਂ ਕਿ ਇੱਕ ਸੁਨੇਹਾ ਜਿੱਥੇ ਵੀ ਅਸੀਂ ਕੋਈ ਇਕੱਠ ਜਾਂ ਕੋਈ ਕਰਨਾ, ਜਿਹੜੇ ਅਸੀਂ ਬੈਨਰ ਦੇ ਥੱਲੇ ਕਰਾਂਗੇ, ਉੱਥੇ ਪਾਠ ਤੇ ਉਸ ਤੋਂ ਬਾਅਦ ਸਭ ਨੂੰ ਪ੍ਰਚਾਰ ਦੇ ਨਾਲ ਅਸੀਂ ਆਪਦੇ ਨਾਲ ਜੋੜਾਂਗੇ ਧਰਮ ਦੇ।
ਜੀ ਜੀ, ਹੋਰ ਇਸ ਲੈਵਲ ਤੇ ਤੁਸੀਂ ਇਸ ਪਲੇਟਫਾਰਮ ਤੋਂ ਕੋਈ ਲੋਕਾਂ ਨੂੰ ਅਪੀਲ, ਹਿੰਦੂਆਂ ਨੂੰ ਅਪੀਲ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਜਿਹੜੀ ਮਤਲਬ ਉਹਨਾਂ ਦੇ ਕੰਨ ਤੱਕ ਪਹੁੰਚੇ?
ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ, ਸਨਾਤਨ ਸੇਵਾ ਸਮਿਤੀ ਹਿੰਦੂਆਂ ਦੇ ਵਾਸਤੇ ਸਰਕਾਰ ਨੇ ਇੱਕ ਵਿੰਗ ਬਣਾਤਾ ਹੋਇਆ, ਜਿਹੜੀ ਆਵਾਜ਼ ਪਹਿਲਾਂ ਕਿਸੇ ਸਰਕਾਰ ਨੇ ਨਹੀਂ ਸੁਣੀ ਜਾਂ ਆਪਦੇ ਲੈਵਲ ਤੇ ਉਹ ਕੰਮ ਕਰ ਰਹੇ ਨੇ, ਪਰ ਉਹ ਇੱਥੇ ਹੀ ਦੱਬ ਕੇ ਰਹਿ ਗਈ ਹੈ। ਸਨਾਤਨ ਸੇਵਾ ਸਮਿਤੀ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਆ ਕੇ ਸਾਡੇ ਨਾਲ ਸੰਪਰਕ ਕਰੋ, ਸਾਡੇ ਨਾਲ ਜੁੜੋ, ਤਾਂ ਜੋ ਅਸੀਂ ਹਿੰਦੂ ਵਰਗ ਦੀ ਆਵਾਜ਼ ਸਰਕਾਰ ਦੇ ਉੱਪਰ ਤੱਕ, ਕੰਨਾਂ ਤੱਕ ਖੜਕਾ ਸਕੀਏ, ਤਾਂ ਜੋ ਜਿਹੜੇ ਸਾਡੇ ਕੰਮ ਰੁਕਦੇ ਆ, ਕੋਈ ਕੰਮ ਨਹੀਂ ਹੁੰਦਾ, ਹਿੰਦੂਆਂ ਨੂੰ ਪੁੱਛਿਆ ਨਹੀਂ ਜਾਂਦਾ, ਉਹ ਇਸ ਸਰਕਾਰ ਦੇ ਵਿੱਚ ਇੱਕ ਪਲੇਟਫਾਰਮ ਬਣਾਤਾ ਕਿ ਇਹ ਪਲੇਟਫਾਰਮ ਦੇ ਉੱਤੇ ਸਾਰਿਆਂ ਦੀ ਇੱਕ ਸੋਚ ਤੇ ਜਿਹੜੇ ਕੰਮ ਮਤਲਬ ਕਿ ਉਹ ਨਹੀਂ ਕਰ ਸਕਦੇ, ਉਹ ਸਨਾਤਨ ਸੇਵਾ ਸਮਿਤੀ ਵੱਲੋਂ ਕੀਤੇ ਜਾਣਗੇ।
ਕੋਈ ਤੁਹਾਡੀ ਸਮਿ- ਸਮਿਤੀ ਦਾ ਕੋਈ ਸੰਪਰਕ ਨੰਬਰ ਕੋਈ ਇਸ ਤਰ੍ਹਾਂ ਦਾ ਕੁਛ ਹੈ?
ਹਾਂਜੀ, ਸਨਾਤਨ ਸੇਵਾ ਸਮਿਤੀ ਮੈਂ ਮਾਲਵਾ ਜ਼ੋਨ ਇੱਕ ਦਾ ਇੰਚਾਰਜ ਹਾਂ। ਮੇਰਾ ਸਤਾਨਵੇਂ ਹਜ਼ਾਰ ਛੱਤੀ ਨੌ ਸੌ ਚੌਂਹਠ ਨੰਬਰ ਆ। ਸਾਡੇ ਵਰੁਣ ਜੀ ਆ, ਇਹਨਾਂ ਦਾ ਨੰਬਰ ਦੱਸੋ ਵਰੁਣ ਜੀ।
ਅਠਾਨਵੇਂ ਅੱਠ ਸੌ ਚੁਰਾਸੀ ਜ਼ੀਰੋ ਨੱਬੇ ਨੱਬੇ।
ਤੇ ਕੋਟਕਪੂਰਾ ਤੋਂ ਸਾਡੇ ਇਹ ਪੰਡਤ ਜੀ ਆ, ਇਹਨਾਂ ਦਾ ਨੰਬਰ ਨੰਬਰ ਦਿਓ ਪੰਡਤ ਜੀ ਆਪ।
ਅਠਾਨਵੇਂ ਅੱਠ ਸੌ ਬਿਆਸੀ ਬਹੱਤਰ ਦੋ ਸੌ ਬਾਨਵੇਂ।
ਤੁਸੀਂ ਦੇਖ ਰਹੇ ਹੋ ਸਾਡਾ channel Azad Bharat news. Azad Bharat news channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।